ਗਲੋਬਲ ਵੇ ਇਮੀਗ੍ਰੇਸ਼ਨ ਵਾਲਿਆਂ ਦੇ ਠੱਗੀ ਦਾ ਸ਼ਿਕਾਰ ਜਿਹੜਾ ਵੈ ਉਹ ਹੋਏ ਨੇ। ਤੇ ਤਸਵੀਰਾਂ ਕਿਹਦੀਆਂ ਨੇ ਕਿ ਇਹਨਾਂ ਦੇ ਨਾਲ ਵੀ ਤਾਂ ਕਿਤੇ ਗੁੰਮਰਾਹ ਕਰਕੇ ਜਿਹੜਾ ਇਮੀਗ੍ਰੇਸ਼ਨ ਵਾਲਿਆਂ ਨੇ ਵੀਜ਼ਾ ਤਾਂ ਨਹੀਂ ਲਵਾਇਆ?
ਪੈਸੇ ਨਹੀਂ ਵਾਪਸ ਦੇ ਰਹੇ, ਧਮਕੀਆਂ ਦੇ ਰਹੇ। ਜਦੋਂ ਫੋਨ ਕਰੋ, ਫੋਨ ਨਹੀਂ ਚੱਕਦੇ। ਪਹੁੰਚ ਬਹੁਤ ਉੱਪਰ ਤੱਕ ਹੈ ਜੀ। ਤੁਸੀਂ ਜੋ ਕਰਨਾ ਕਰ ਲਓ, ਕੋਰਟ ਕੇਸ ਲਾਣਾ ਲਾ ਲਓ। ਸਾਨੂੰ ਇਹ ਦਿੰਦੇ, ਕਹਿੰਦੇ ਤੁਸੀਂ ਜੋ ਕਰਨਾ ਕਰ ਲਓ। ਵੱਧ ਤੋਂ ਵੱਧ ਕਹਿੰਦੇ ਅਸੀਂ ਤਿੰਨ ਮਹੀਨੇ ਅੰਦਰ ਆ ਲਾਂਗੇ, ਚਾਰ ਮਹੀਨੇ ਅੰਦਰ ਆ ਲਾਂਗੇ।
ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਜਾਂ ਤਾਂ ਸਾਡਾ ਦਸ ਲੱਖ ਰੁਪਈਆ ਤੇ ਸਾਡਾ ਜਿਹੜਾ ਕਾਗਜ਼ ਪੱਤਰ ਨੇ ਸਾਡੇ ਬੱਚਿਆਂ ਦੇ ਦੋਹਾਂ ਦੇ ਸਰਟੀਫਿਕੇਟ ਨੇ, ਉਹ ਦਵਾਏ ਜਾਣ, ਨਹੀਂ ਅਸੀਂ ਤਾਂ ਆਤਮ ਹੱਤਿਆ ਕਰਾਂਗੇ।
ਅਫਸਰ ਆਏ ਹੋਏ ਆ, ਅਸੀਂ ਕਹਿ ਰਹੇ ਆ ਕਿ ਸਾਡੀ ਪੇਮੈਂਟ ਆ ਤੁਸੀਂ ਦਵਾਓ। ਇਹ ਕਹਿੰਦੇ ਉੱਪਰ ਬੈਠੇ ਹੋਏ ਆ, ਸਾਹਮਣੇ ਨਹੀਂ ਆਉਂਦੇ।
ਸਾਡੇ ਕੋਲ ਪੱਕੀਆਂ 'ਚ ਐਂਟਰੀ ਪਈ ਹੈ, ਸਭ ਕੁਝ ਪਿਆ ਜੀ। ਨੌ ਲੱਖ ਦਸ ਹਜ਼ਾਰ ਰੁਪਏ ਘੱਟੋ ਘੱਟ ਇਹਨਾਂ ਕੋਲ ਅਸੀਂ ਲੈਣਦਾਰ ਹੱਲੇ ਹੈਗੇ। ਸਾਲ ਸਾਡੇ ਬੱਚੇ ਦੇ ਅੱਧੇ ਲੰਘਾਤ ਜੀ, ਉਹਦਾ ਫਿਊਚਰ ਵੀ ਖਰਾਬ ਹੋ ਗਿਆ ਜੀ, ਕੈਰੀਅਰ ਸਾਰਾ ਗਿਆ, ਕਿਉਂਕਿ ਬੱਚਾ ਨਾ ਇੱਥੇ ਕੁਝ ਕਰਨ ਜੋਗਾ ਜੀ, ਨਾ ਉੱਥੇ ਕਰਨ ਜੋਗਾ। ਇਹਨਾਂ ਨੂੰ ਕੋਈ ਵੀ ਫੋਨ ਕਰਦਾ ਆਉਂਦੇ ਹੀ ਨਹੀਂ ਕਿ ਜੀ ਕਿਤੇ ਵੀ। ਹੁਣ ਕੋਰਟ 'ਚ ਵੀ ਸਾਡਾ ਕੇਸ ਚੱਲਦਾ ਜੀ, ਇਹਨਾਂ ਨੇ ਚੈੱਕ ਦਿੱਤੇ ਸਾਨੂੰ ਤਿੰਨ, ਉਹ ਵੀ ਬਾਉਂਸ ਕਰਾਤੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ ਮੌਜੂਦ ਹਾਂ ludhiana ਦੇ ਅਸ਼ਮੀਤ ਚੌਕ ਤੇ, ਜਿੱਥੇ ਇੱਕ ਵਾਰ ਫਿਰ ਇਮੀਗ੍ਰੇਸ਼ਨ ਵਾਲਿਆਂ ਵੱਲੋਂ ਲੋਕਾਂ ਦੇ ਨਾਲ ਲੱਖਾਂ ਰੁਪਏ ਦੀ ਜਿਹੜੀ ਹੈ ਠੱਗੀ ਕੀਤੀ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਮੈਂ ਖੜਾ ਵਾਂ ਜਿੱਥੇ ਗਲੋਬਲ ਵੇ ਇਮੀਗ੍ਰੇਸ਼ਨ ਸਰਵਿਸ ਜਿਹੜੀ ਦਿੱਤੀ ਜਾਂਦੀ ਹੈ, ਇਹ ਬਿਲਕੁਲ ਅਸ਼ਮੀਤ ਚੌਕ ਦੇ ਕੋਲ ਹੈਗੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਵੋਗੇ ਕਈ ਪਰਿਵਾਰ ਜਿਹੜੇ ਇੱਥੇ ਪਹੁੰਚੇ ਨੇ, ਕਈ ਅ, ਟੈਂਕੀਆਂ ਤੇ ਵੀ ਚੜੇ ਹੋਏ ਨੇ ਆਪਣਾ ਇਨਸਾਫ ਮੰਗਣ ਦੇ ਲਈ। ਦਸ ਦਸ ਲੱਖ ਰੁਪਏ ਦੀ ਜਿਹੜੀ ਠੱਗੀ ਹੈ ਉਹ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਉਹ ਇਹ ਦੱਸ ਰਹੇ ਨੇ ਕਿ ਵੀ ਇਹ ਇੱਥੋਂ ਫਰਾਰ ਹੋ ਚੁੱਕੇ ਨੇ, ਇੱਥੇ ਨਹੀਂ ਹੈਗੇ ਨੇ। ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ, ਪਰ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਹਰ ਵਾਰ ਇਮੀਗ੍ਰੇਸ਼ਨ ਵਾਲੇ ਜਿਵੇਂ ਲੋਕਾਂ ਦੇ ਨਾਲ ਕਿਵੇਂ ਠੱਗੀਆਂ ਕਰਦੇ ਨੇ। ਕਈ ਵਾਰ ਇਹ ਕਹਿੰਦੇ ਨੇ ਵੀ ਅਸੀਂ ਪੈਸਾ ਜਿਹੜਾ ਵੈ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ, ਪਰ ਜਿਵੇਂ ਹੀ ਉਸ ਦੇ ਕੋਲ ਅਪਲਾਈ ਕਰਨ ਲਈ ਕਸਟਮਰ ਪਹੁੰਚਦਾ ਤਾਂ ਦੂਜੇ ਮਹੀਨੇ ਜਿਹੜਾ ਪੈਸਾ ਮੰਗਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤੋ ਇਸ ਤਰ੍ਹਾਂ ਲੋਕ ਜਿਹੜੇ ਇਮੀਗ੍ਰੇਸ਼ਨ ਵਾਲਿਆਂ ਦੇ ਠੱਗੀ ਦਾ ਸ਼ਿਕਾਰ ਹੁੰਦੇ ਨੇ। ਤਾਂ ਗਲੋਬਲ ਵੇ ਦੇ ਬਾਹਰ ਮੌਜੂਦ ਹਾਂ, ਕਾਫੀ ਪ੍ਰਸ਼ਾਸਨ ਵੀ ਇੱਥੇ ਅ, ਮੌਜੂਦ ਹੈ ਤੇ ਕ- ਇੱਕ ਪਰਿਵਾਰ ਜਿਹੜਾ ਹੈਗਾ ਉਹ ਟੈਂਕੀ ਦੇ ਉੱਪਰ ਵੀ ਚੜਿਆ ਹੋਇਆ ਹੈ। ਤਾਂ ਲਗਾਤਾਰ ਕਈ ਪਰਿਵਾਰ ਜਿਹੜੇ ਕੋਈ ਸੰਗਰੂਰ ਤੋਂ ਆਇਆ ਹੈਗਾ ਤਾਂ ਕਈ ਲੋਕਲ ਜਿਹੜੇ ludhiana ਸ਼ਹਿਰ ਤੋਂ ਵੀ ਨੇ, ਇਸ ਗਲੋਬਲ ਵੇ ਇਮੀਗ੍ਰੇਸ਼ਨ ਵਾਲਿਆਂ ਦੇ ਠੱਗੀ ਦਾ ਸ਼ਿਕਾਰ ਜਿਹੜਾ ਵੈ ਉਹ ਹੋਏ ਨੇ। ਤਾਂ ਮ- ਮੌਕੇ ਤੇ ਜਿਹੜਾ ਇਹ ਤਸਵੀਰ ਤੁਸੀਂ ਉੱਪਰ ਦੇਖ ਸਕਦੇ ਹੋਵੋਗੇ, ਇੱਕ ਪਾਸੇ ਲਿਖਿਆ ਹੋਇਆ ਆਵਰ ਸਕਸੈਸ ਸਟੋਰੀ। ਤਾਂ ਕਈ ਲੋਕਾਂ ਦੀਆਂ ਜਿਹੜੀਆਂ ਤਸਵੀਰਾਂ ਲਗਾਈਆਂ ਹੋਈਆਂ ਨੇ, ਤਸਵੀਰਾਂ ਕਿਹਦੀਆਂ ਨੇ ਕਿ ਇਹਨਾਂ ਦੇ ਨਾਲ ਵੀ ਤਾਂ ਕਿਤੇ ਗੁੰਮਰਾਹ ਕਰਕੇ ਜਿਹੜਾ ਅ, ਇਮੀਗ੍ਰੇਸ਼ਨ ਵਾਲਿਆਂ ਨੇ ਵੀਜ਼ਾ ਤਾਂ ਨਹੀਂ ਲਵਾਇਆ। ਤਾਂ ਹੁਣ ਇੱਥੇ ਕਈ ਪਰਿਵਾਰ ਜਿਹੜਾ ਮੌਜੂਦ ਹੈਗਾ ਇਨਸਾਫ ਦੀ ਗੁਹਾਰ ਜਿਹੜਾ ਵੈ ਉਹ ਲਗਾ ਰਿਹਾ ਹੈ। ਤਾਂ ਲਗਾਤਾਰ ਇਸ ਤਰ੍ਹਾਂ ਦੇ ਬਹੁਤ ਸਾਰੇ ਇਮੀਗ੍ਰੇਸ਼ਨ ਵਾਲੇ ਨੇ ਜਿਨ੍ਹਾਂ ਦੇ ਬਾਰ-ਬਾਰ the city headlines the team ਜਿਹੜਾ ਪਰਦਾਫਾਸ਼ ਕਰਦੀ, ਤਾਂ ਇੱਕ ਵਾਰ ਫਿਰ ਇਸ ਦਾ ਜਿਹੜਾ ਖੁਲਾਸਾ ਹੈ ਉਹ ਹੋਇਆ ਹੈ। ludhiana ਦੇ ਅਸ਼ਮੀਤ ਚੌਕ ਦੇ ਬਿਲਕੁਲ ਨਾਲ ਹੀ ਇਮੀਗ੍ਰੇਸ਼ਨ ਕੰਪਨੀ ਹੈ, ਜਿੱਥੇ ਅੱਜ ਦੋ ਤਿੰਨ ਜਿਹੜਾ ਪਰਿਵਾਰ ਹੈ, ਕੋਈ ਸੰਗਰੂਰ ਤੋਂ ਆਇਆ ਹੋਇਆ ਹੈ ਤੇ ਕੋਈ ludhiana ਤੋਂ ਲੋਕਲ ਇੱਥੇ ਪਹੁੰਚਿਆ ਹੈਗਾ, ਜਿਨ੍ਹਾਂ ਦੇ ਨਾਲ ਦਸ ਦਸ ਲੱਖ ਰੁਪਏ ਦੀ ਠੱਗੀ ਵੀ ਕੀਤੀ ਗਈ ਹੈ। ਤਾਂ ਦੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਮੀਗ੍ਰੇਸ਼ਨ ਤੇ ਕੀ ਕਾਰਵਾਈ ਹੁੰਦੀ ਹੈ ਤੇ ਜਿਹੜੇ ਲੋਕ ਇੱਥੇ ਆਏ ਨੇ ਉਹਨਾਂ ਨੂੰ ਕੀ ਇਨਸਾਫ ਮਿਲਦਾ ਹੈ ਜਾਂ ਨਹੀਂ, ਜਾਂ ਉਹਨਾਂ ਦੇ ਪੈਸੇ ਵਾਪਸ ਹੁੰਦੇ ਨੇ ਜਾਂ ਨਹੀਂ।
ਸੋ ਉਹਨਾਂ ਦੇ ਪਰਿਵਾਰ ਦੇ ਮੇਰੇ ਨਾਲ ਬੈਠੇ ਨੇ, ਗੱਲਬਾਤ ਕਰਦੇ ਆ। ਅੰਕਲ ਜੀ, ਅ, ਕੀ ਮਾਮਲਾ ਹੈਗਾ, ਕਿਉਂ ਉੱਪਰ ਚੜੇ ਨੇ? ਪਰਿਵਾਰ ਤੁਹਾਡਾ ਇਹ?
ਹਾਂਜੀ ਹਾਂ।
ਕੀ ਮਾਮਲਾ ਕੀ ਹੈ?
ਮਾਮਲਾ ਸਾਡਾ ਗਲੋਬਲ ਵਾਲਿਆਂ ਦੇ ਫਾਈਲ ਯੂਕੇ ਦੀ ਲਵਾਈ ਸੀਗੀ, ਜਦ ਕਿ ਸਾਤੋਂ ਪੈਸੇ ਦੀ ਮੰਗ ਇਹਨਾਂ ਬਾਅਦ ਚ ਕਰੀ ਤੀ ਵੀ ਵੀਜ਼ਾ ਲੱਗਣ ਤੋਂ ਬਾਅਦ।
ਹੂੰ ਹੂੰ ਹੂੰ
ਇਹਨਾਂ ਨੇ ਸਾਤੋਂ ਦੂਜੇ ਮਹੀਨੇ ਵਿੱਚ ਆ ਕੇ ਪੈਸੇ ਲੈਣ ਦੀ ਕੀਤਾ ਦਸ ਲੱਖ ਰੁਪਈਆ।
ਜੀ।
ਤੇ ਦਸ ਲੱਖ ਤੋਂ ਬਾਅਦ ਸੱਤ ਦਾ ਇਹਨਾਂ ਨੇ ਅੰਬੈਸੀ ਦੇ ਵਿੱਚ ਫੀਸ ਭਰਾਤੀ ਹੈ। ਫੀਸ ਭਰਾਉਣ ਤੋਂ ਬਾਅਦ ਸਾਡੀ ਕੋਈ ਗੱਲਬਾਤ ਨਹੀਂ ਹੁਣ ਸੀ ਇਹਨਾਂ ਨੇ ਕਰੀ ਹੈਗੀ।
ਹੂੰ
ਫਿਰ ਪੰਜਵੇਂ ਮਹੀਨੇ ਵਿੱਚ ਆ ਕੇ ਇਹਨਾਂ ਨੇ ਅਮੈਂਡਮੈਂਟ ਕੀਤੀ ਵੀ ਅਸੀਂ ਤੁਹਾਡਾ ਪੰਜਵੇਂ ਮਹੀਨੇ ਤਿੰਨ ਤਰੀਕ ਨੂੰ ਵੀ ਤੁਹਾਨੂੰ ਤੀਹ ਤਰੀਕ ਸੀ, ਤੀਹ ਮਈ ਨੂੰ ਵੀ ਅਸੀਂ ਜਾਂ ਤਾਂ ਤੁਹਾਡਾ ਦਸ ਲੱਖ ਰੁਪਈਆ ਵਾਪਸ ਕਰ ਦਾਂਗੇ ਜਾਂ ਤੁਹਾਡਾ ਵੀਜ਼ਾ ਲਿਆ ਕੇ ਦੇ ਦਾਂਗੇ।
ਹੂੰ ਹੂੰ
ਇਹਨਾਂ ਨੇ ਉਹ ਵੀ ਕੋਈ ਇਹਨਾਂ ਨੇ ਸਾਨੂੰ ਕਰਿਆ ਨਹੀਂ ਹੈਗਾ।
ਹੂੰ
ਉਸ ਤੋਂ ਬਾਅਦ ਜਦ ਅਸੀਂ ਆਉਂਦੇ ਰਹੇ, ਸਾਡੀ ਕੋਈ ਸੁਣਵਾਈ ਨਹੀਂ ਕਰੀ। ਅਸੀਂ ਫਿਰ ਏ ਆਈ ਜੀ ਸਾਹਿਬ ਦੇ ਵੀ ਅਸੀਂ ਗਏ। ਏ ਆਈ ਜੀ ਸਾਹਿਬ ਨੇ ਸਾਨੂੰ ਸਿੱਧਾ ਕਹਿ ਦਿੱਤਾ, ਕਹਿੰਦਾ ਵੀ ਕੋਈ ਅਮ, ਇਹਦੇ ਪਹਿਲਾਂ ਕਈ ਕੇਸ ਚੱਲਦੇ ਨੇ, ਵੀ ਇਹ ਤੁਹਾਨੂੰ ਕੀ ਦੇ ਦੇਣਗੇ ਪੈਸੇ।
ਹੂੰ ਮਤਲਬ ਪ੍ਰਸ਼ਾਸਨ ਨੂੰ ਵੀ ਇਹਨਾਂ ਬਾਰੇ ਪਤਾ ਹੈਗਾ, ਫਿਰ ਵੀ ਕਾਰਵਾਈ ਨਹੀਂ।
ਚਲ ਉਦੋਂ ਹਾਂਜੀ ਹਾਂ, ਪ੍ਰਸ਼ਾਸਨ ਨੂੰ ਪਤਾ ਹੈਗਾ। ਅਸੀਂ ਪੁਲਿਸ ਕਮਿਸ਼ਨਰ ਹੈਗਾ, ਪੁਲਿਸ ਕਮਿਸ਼ਨਰ ਨੂੰ ਵੀ ਅਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ। ਉਰੇ ਵਾਲੇ ਜਿਹੜਾ ਕੁਲਦੀਪ ਸਿੰਘ ਚਾਹਲ ਸਾਹਿਬ ਨੇਗੇ, ਉਹਨਾਂ ਨੂੰ ਆਪਣੀ ਐਪਲੀਕੇਸ਼ਨ ਦਿੱਤੀ ਹੋਈ ਹੈ। ਐਪਲੀਕੇਸ਼ਨ ਇਹਨਾਂ ਪੁਲਿਸ ਕਮਿਸ਼ਨਰ ਵੱਲੋਂ ਧੂਰੀ ਨੂੰ ਮਾਰਕ ਕੀਤੀ ਹੋਈ ਹੈ ਜੀ, ਜਿਹੜਾ ਕਿ ਸੀਐਮ ਦਾ ਅਮ, ਸ਼ਹਿਰ ਹੈਗਾ।
ਹੂੰ ਤੁਸੀਂ ਉੱਥੋਂ?
ਹਾਂ, ਸੀਐਮ ਦੇ ਸ਼ਹਿਰ ਦੇ ਵਿੱਚੋਂ ਆਗੇ, ਤੇ ਉਹਨਾਂ ਨੇ ਵੀ ਹੁਣ ਤਾਈਂ ਕੋਈ ਗੱਲਬਾਤ ਨਹੀਂ ਸਾਡੀ ਸ- ਸੁਣਾਈ ਕੀਤੀ ਹੈਗੀ।
ਹੂੰ
ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਜਾਂ ਤਾਂ ਸਾਡਾ ਦਸ ਲੱਖ ਰੁਪਈਆ ਤੇ ਸਾਡਾ ਜਿਹੜਾ ਕਾਗਜ਼ ਪੱਤਰ ਨੇ ਸਾਡੇ ਬੱਚਿਆਂ ਦੇ ਦੋਹਾਂ ਦੇ ਸਰਟੀਫਿਕੇਟ ਨੇ, ਉਹ ਦਵਾਏ ਜਾਣ, ਨਹੀਂ ਅਸੀਂ ਤਾਂ ਆਤਮ ਹੱਤਿਆ ਕਰਾਂਗੇ ਉਰੇ ਬਸ।
ਜਿਹੜੇ ਉੱਪਰ ਚੜੇ ਨੇ ਉਹ ਕੌਣ ਕੌਣ ਨੇ ਤੁਹਾਡੇ?
ਉਹ ਮੇਰਾ ਬੇਟਾ ਤੇ ਮੇਰੀ ਨੂੰਹ ਨੇ।
ਅੱਛਾ, ਤੇ ਬਾਹਰ ਕਿਹਨੂੰ ਭੇਜਣਾ ਸੀ?
ਹਾਂ ਹਾਂ, ਬਾਹਰ ਉਹਨਾਂ ਦੋਹਾਂ ਨੂੰ ਜਾਣਾ ਸੀਗਾ, ਦੋਨਾਂ ਨੇ ਜਾਣਾ ਸੀਗਾ।
ਦੋਨਾਂ ਨੇ ਜਾਣਾ ਸੀ। ਹੋਰ ਤੁਹਾਡੇ ਨਾਲ ਕਿੰਨਾ ਪਰਿਵਾਰ ਜਿਹੜਾ ਇੱਥੇ ਖੜਾ ਵਾ, ਤੁਹਾਡੇ ਨਾਲ ਵੀ ਆਏ ਨੇ ਕੋਈ? ਕਿੰਨੇ ਕਿੰਨੇ ਕੁ ਨੇ?
ਨਾ ਨਾਲ ਆਏ ਨੇਗੇ। ਹਾਂਜੀ ਹਾਂ, ਸਾਡੇ ਪੰਜ ਸੱਤ ਬੰਦੇ ਦਸ ਆਏ ਨੇਗੇ।
ਹੂੰ ਉਹ ਕਦੋਂ ਤੱਕ ਬੈਠੇ ਰਹੋਗੇ ਹੁਣ?
ਹਾਂਜੀ, ਅਸੀਂ ਜਦ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ, ਨਹੀਂ ਸ਼ਾਮ ਨੂੰ ਅਸੀਂ ਆਤਮ ਹੱਤਿਆ।
ਪਹੁੰਚ ਬਹੁਤ ਉੱਪਰ ਤੱਕ ਹੈ ਜੀ, ਪੈਸੇ ਨਹੀਂ ਵਾਪਸ ਦੇ ਰਹੇ ਜੀ। ਬਸ ਸਾਡੀ ਇਹੀ ਮੰਗ ਹੈ। ਅਸੀਂ ਪੁਲਿਸ ਇੱਥੇ ਖੜੇ ਆ, ਅਫਸਰ ਆਏ ਹੋਏ ਆ, ਅਸੀਂ ਕਹਿ ਰਹੇ ਆ ਕਿ ਸਾਡੀ ਪੇਮੈਂਟ ਆ ਤੁਸੀਂ ਦਵਾਓ। ਇਹ ਕਹਿੰਦੇ ਉੱਪਰ ਬੈਠੇ ਹੋਏ ਆ, ਸਾਹਮਣੇ ਨਹੀਂ ਆਉਂਦੇ।
ਉਹਨਾਂ ਦੇ ਖਿਲਾਫ ਤੁਸੀਂ ਰਿਪੋਰਟ ਦਿੱਤੀ ਹੁਣ ਤੱਕ?
ਰਿਪੋਰਟ ਕਿੱਥੇ ਦਈਏ ਜੀ?
ਆ ਬ੍ਰਦਰ ਨੇ ਦਿੱਤੀ ਹੋਈ, ਕੋਈ ਕਾਰਵਾਈ ਨਹੀਂ ਹੋਈ।
ਹੈ ਨਾ ਦਿੱਤੀ ਹੈ, ਕੋਈ ਹੱਲ ਨਹੀਂ ਹੋਇਆ। ਉੱਪਰ ਬੰਦੇ ਬੈਠੇ ਹੋਣਾ, ਤਿੰਨ ਮਹੀਨੇ ਹੋ ਗਏ ਦਿੱਤਾ, ਕੋਈ ਹੱਲ ਨਹੀਂ ਹੋਇਆ।
ਇਸੇ ਕਰਕੇ ਅਸੀਂ ਨਹੀਂ ਕੋਈ ਰਿਪੋਰਟ ਦਿੱਤੀ ਜੀ।
ਕਿੰਨਾ ਚਿਰ ਹੋ ਗਿਆ ਪੇਮੈਂਟ ਦਿੱਤੀ ਨੂੰ?
ਸਾਨੂੰ ਹੋ ਗਏ ਜੀ ਪੰਜ ਛੇ ਸੱਤ ਮਹੀਨੇ ਹੋ ਗਏ ਆ। ਵਿਆਜ ਦੇ ਰਹੇ ਅਸੀਂ ਉਸ ਪੇਮੈਂਟ ਦਾ ਸੱਠ ਹਜ਼ਾਰ ਰੁਪਏ ਮਹੀਨਾ ਤਕਰੀਬਨ। ਜਿੰਨੀ ਦੇਰ ਉਹਨਾਂ ਪੇਮੈਂਟ ਦਿੱਤੇ, ਅਸੀਂ ਪੰਜ ਛੇ ਲੱਖ ਰੁਪਏ ਵਿਆਜ ਦੇ ਚੁੱਕੇ ਹਾਂ।
ਤੇ ਕੀ ਕਿਹਾ ਗਿਆ ਸੀ ਉਹਨਾਂ ਵੱਲੋਂ?
ਉਹਨਾਂ ਵੱਲੋਂ ਇਹੀ ਕਿਹਾ ਗਿਆ, ਨਹੀਂ ਹੋਊਗਾ ਤਾਂ ਪੈਸੇ ਵਾਪਸ ਦੇ ਦਾਂਗੇ। ਪੈਸੇ ਨਹੀਂ ਵਾਪਸ ਦੇ ਰਹੇ, ਧਮਕੀਆਂ ਦੇ ਰਹੇ। ਜਦੋਂ ਫੋਨ ਕਰੋ ਫੋਨ ਨਹੀਂ ਚੱਕਦੇ। ਜੇ ਕਿਸੇ ਹੋਰ ਕੋਈ ਬੰਦਾ ਹੋਰ ਫੋਨ ਕਰਦਾ, ਫਿਰ ਧਮਕੀ ਦਿੰਦੇ ਕਿ ਆ ਸਾਹਮਣੇ ਆ ਜੀ, ਉਹ ਦੇਖੋ ਪਿੱਛੇ ਗਲੋਬਲ ਇਮੀਗ੍ਰੇਸ਼ਨ ਵਾਲੇ ਦਾ।
ਕਿੱਥੇ ਆਫਿਸ ਕਿੱਥੇ ਇਹਨਾਂ ਦਾ? ਆਫਿਸ ਕਿੱਥੇ ਹੈਗਾ? ਰਹਿ ਅਸੀਂ ਤੁਹਾਡਾ ਅੱਜ ਕੰਮ ਕੀਤਾ, ਪਰ ਠੀਕ ਹੈ ਤੁਹਾਡੇ ਹਿਸਾਬ ਨਾਲ?
ਬਿਲਕੁਲ ਠੀਕ ਹੈ ਜੀ। ਪ੍ਰਸ਼ਾਸਨ ਤੇ ਤੁਸੀਂ ਪੈਸੇ ਦਵਾਓ ਨਾ, ਕਿਉਂ ਨਹੀਂ ਦਵਾ ਰਹੇ ਤੁਸੀਂ? ਇਹਨਾਂ ਨੂੰ ਲਾਇਸੈਂਸ ਕਿੱਦਾਂ ਇੱਥੇ ਇੱਕ ਲਾ- ਇੱਕ ਆਫਿਸ ਛੱਡੋ, ਇਹਨਾਂ ਦਾ ਇੱਕ ਹੋਰ ਆਫਿਸ ਖੋਲਿਆ ਹੋਇਆ।
ਕਿੰਨੀ ਦੇਰ ਹੋ ਗਈ ਜੀ ਤੁਹਾਡੇ ਇਸ ਮਸਲੇ ਨੂੰ?
ਦਸੰਬਰ ਦੇ ਦਿੱਤੇ ਹੋਏ ਆ ਜੀ।
ਕਿੰਨੇ ਦਿੱਤੇ ਆ?
ਅਸੀਂ ਅਠਾਰਾਂ ਲੱਖ ਰੁਪਇਆ।
ਕੀ ਕਹਿੰਦੇ ਆ?
ਪੇਮੈਂਟ ਹੀ ਨਹੀਂ ਦੇ ਰਹੇ ਵਾਪਸ, ਧਮਕੀਆਂ ਦੇ ਦਿੰਦੇ ਆ।
ਕੀ ਕਹਿੰਦੇ ਆ ਧਮਕੀਆਂ?
ਸਾਹਮਣੇ ਨਹੀਂ ਕਦੀ ਆਉਂਦੇ, ਧਮਕੀਆਂ ਦਿੰਦੇ ਸਾਡੀ ਪਹੁੰਚ ਬਹੁਤ ਉੱਪਰ ਤੱਕ ਹੈ ਜੀ, ਤੁਸੀਂ ਜੋ ਕਰਨਾ ਕਰ ਲਓ, ਕੋਰਟ ਕੇਸ ਲਾਣਾ ਲਾ ਲਓ।
ਮਾਲਕ ਕੌਣ ਹੈ?
ਅਮਿਤ ਮਲਹੋਤਰਾ ਤੇ ਵੀਨੂ ਮਲਹੋਤਰਾ ਐਮਡੀ ਨੇ।
ਤੁਸੀਂ ਪੈਸੇ ਕਿਹਨੂੰ ਦਿੱਤੇ?
ਇਹਨਾਂ ਦੇ ਅਕਾਊਂਟ ਦੇ ਵਿੱਚ ਪਾਏ ਆਰਟੀਜੀਐਸ।
ਅਕਾਊਂਟ 'ਚ ਪਾਏ ਨੇ।
ਹਾਂ ਬਿਲਕੁਲ। ਸਾਨੂੰ ਇਹ ਦਿੰਦੇ, ਕਹਿੰਦੇ ਤੁਸੀਂ ਜੋ ਕਰਨਾ ਕਰ ਲਓ, ਵੱਧ ਤੋਂ ਵੱਧ ਕਹਿੰਦੇ ਅਸੀਂ ਤਿੰਨ ਮਹੀਨੇ ਅੰਦਰ ਆ ਲਾਂਗੇ, ਚਾਰ ਮਹੀਨੇ ਅੰਦਰ ਆ ਲਾਂਗੇ।
ਤੁਹਾਡੀ ਡੀਲ ਵੀਨੂ ਮਲਹੋਤਰਾ ਨਾਲ ਹੋਈ ਸੀ ਆ?
ਵੀਨੂ ਮਲਹੋਤਰਾ ਨਾਲ ਵੀ ਹੋਈ ਹੋਈ ਹੈ, ਅਮਿਤ ਮਲਹੋਤਰਾ ਨਾਲ ਵੀ, ਬੰਦਿਆਂ ਨਾਲ ਤਾਂ ਡੀਲਿੰਗ ਬਹੁਤ ਹੋਈ ਹੈ, ਦੋਨੇ ਐਮਡੀ ਹੈ।
ਜੀ
ਵੀਨੂ ਮਲਹੋ- ਮਲਹੋਤਰਾ ਨੂੰ ਤਾਂ ਬੋਲਣ ਦੀ ਅਕਲ ਨਹੀਂ ਹੈਗੀ ਜੀ।
ਜੀ।
ਜਦੋਂ ਪੈਸੇ ਲੈਣੇ ਸੀ ਇਹ ਕਹਿੰਦੇ ਹੁੰਦੇ ਆ ਜੀ ਅੱਜ ਸ਼ਾਮ ਨੂੰ ਬਾਹਰ ਆ ਜੀ, ਉੱਥੇ ਆ। ਜਿਸ ਦਿਨ ਪੈਸੇ ਲੈਣੇ ਸੀ ਪੰਜ ਮਿੰਟ 'ਚ ਬੰਦਾ ਸਾਹਮਣੇ ਆ ਗਿਆ ਸੀਗਾ, ਜਦ ਕਿ ਇਹ ਕਹਿੰਦੇ ਸੀ ਆਊਟ ਆਫ ਸਟੇਸ਼ਨ ਗਿਆ, ਪੰਜ ਮਿੰਟ 'ਚ
ਠੀਕ ਹੈ।
ਕੀ ਮੰਗ ਕਰਦੇ ਹੋ ਕਿ
ਮੰਗ
ਬੰਦਾ ਗਿਆ।
ਇਦਾਂ ਦੇ ਇਮੀਗ੍ਰੇਸ਼ਨ ਵਾਲਿਆਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕੀ ਕਰਦੇ ਹੋ?
ਮੰਗ ਇਹ ਆ ਕਿ ਪਹਿਲਾਂ ਸਾਡੇ ਪੈਸੇ ਵਾਪਸ ਮਿਲਣ, ਜਿਹਨਾਂ ਭਾਈਆਂ ਦੇ ਸਾਰਿਆਂ ਦੇ ਪੈਸੇ ਫਸੇ ਹੋਏ, ਸਾਰਿਆਂ ਦੇ ਪੈਸੇ ਮਿਲਣ, ਕਿਉਂਕਿ ਅਸੀਂ ਵਿਆਜ ਦੇ ਰਹੇ ਜੀ, ਇੱਕ ਪਾਸੇ ਪਰੇਸ਼ਾਨੀ ਨਹੀਂ ਹੈ।
ਟੋਟਲ ਕਿੰਨੇ ਬੰਦੇ ਦੇ ਪੈਸੇ ਫਸੇ ਆ?
ਸਾਢੇ ਅਠਾਰਾਂ ਲੱਖ ਰੁਪਇਆ, ਬਾਈ ਦਾ ਦਸ ਲੱਖ ਰੁਪਇਆ, ਹੋਰ ਉੱਪਰ ਚੜੇ ਹੋਏ ਆ।
ਤੁਸੀਂ ਕਿੱਥੋਂ ਤੁਸੀਂ?
ਅਸੀਂ ਲੋਕਲ ਲੁਧਿਆਣੇ ਤੋਂ ਆ ਜੀ।
ਲੁਧਿਆਣੇ ਤੋਂ ਜੀ ਲੋਕਲ।
ਜਿਹੜੇ ਉੱਪਰ ਚੜੇ ਉਹ ਕਿੱਥੋਂ ਦੇ ਨੇ?
ਉਹ ਸੰਗਰੂਰ ਦੇ ਆ ਮੇਰੇ ਹਿਸਾਬ ਨਾਲ, ਸੰਗਰੂਰ ਦੇ ਨਾ। ਹਾਂ।
ਮੇਰਾ ਨਾਮ ਇੰਕਲਜੀਤ ਹੈ ਜੀ। ਮੈਂ ਬ੍ਰਦਰ ਦੀ ਫਾਈਲ ਲਾਈ ਸੀ ਆਪਣੇ ਛੋਟੇ ਦੀ, ਤਰੁਣਦੀਪ ਦੀ, ਗਲੋਬਲ ਵੇ ਇਮੀਗ੍ਰੇਸ਼ਨ ਦੇ ਕੋਲੋਂ ਜੀ। ਯੂਕੇ ਦੀ ਸਟੱਡੀ ਵੀਜ਼ਾ ਲਾਇਆ ਸੀ ਦੋ ਹਜ਼ਾਰ ਬਾਈ ਦੇ ਵਿੱਚ ਜੀ। ਤੇ ਇਹਨਾਂ ਨੇ ਉਦੋਂ ਦੋ ਹਜ਼ਾਰ ਬਾਈ ਚ ਜਦੋਂ ਇਹਨਾਂ ਨੂੰ ਪੈਸੇ ਦਿੱਤੇ ਆ ਜੀ, ਪਹਿਲਾਂ ਕਹਿੰਦੇ ਰਹੇ ਕਿ ਅਸੀਂ ਆਫਟਰ ਵੀਜ਼ਾ ਪੇਮੈਂਟ ਲਵਾਂਗੇ ਜੀ। ਫਿਰ ਇਹਨਾਂ ਨੇ ਦਿਖਾ ਕਹਿੰਦੇ ਕਿ ਸਰ ਨਹੀਂ, ਤੁਹਾਡੀ ਫੀਸ ਆਈ ਹੈ ਜੀ ਛੇ ਮਹੀਨਿਆਂ ਦੀ, ਸਾਡੇ ਪੈਕੇਜ ਦੇ ਵਿੱਚ ਹੁੰਦਾ ਜੀ ਤਿੰਨ ਮਹੀਨਿਆਂ ਦੀ ਫੀਸ ਅਸੀਂ ਦੇਵਾਂਗੇ। ਇਹਨਾਂ ਛੇ ਮਹੀਨਿਆਂ ਦੀ ਫੀਸ ਆਈ ਹੈ ਜੀ, ਉਹ ਤੁਹਾਨੂੰ ਦੇ ਦਿਓ। ਅਸੀਂ ਸੱਤ ਇਕਾਹਠ ਦੇ ਚੈੱਕ ਦੇ ਦਿੱਤੇ ਜੀ, ਸਾਰਾ ਕੁਝ ਦਿੱਤਾ ਇਹਨਾਂ ਨੂੰ। ਸਾਡੇ ਕੋਲ ਪੱਕੀਆਂ 'ਚ ਐਂਟਰੀ ਪਈ ਹੈ, ਸਭ ਕੁਝ ਪਿਆ ਜੀ। ਨੌ ਲੱਖ ਦਸ ਹਜ਼ਾਰ ਰੁਪਏ ਘੱਟੋ ਘੱਟ ਇਹਨਾਂ ਕੋਲ ਅਸੀਂ ਲੈਣਦਾਰ ਹੱਲੇ ਹੈਗੇ ਆ ਜੀ, ਇੱਕ ਰੁਪਈਆ ਹਜੇ ਤੱਕ ਨਹੀਂ ਦਿੱਤਾ। ਤੇ ਉਦੋਂ ਪਹਿਲਾਂ ਕਹਿੰਦੇ ਰਹੇ ਅਸੀਂ ਅੱਜ ਆਹ ਇੰਟੇਕ ਆ ਜਾਊਗਾ ਜੀ, ਸਤੰਬਰ ਆ ਜਾਊਗਾ, ਜਨਵਰੀ ਆ ਜਾਊਗਾ ਜੀ, ਆਹ ਇੰਟੇਕ ਆ ਜਾਊਗਾ। ਇਹਨਾਂ ਨੇ ਦੋ ਸਾਲ ਸਾਡੇ ਬੱਚੇ ਦੇ ਅੱਧੇ ਲੰਘਾ ਦਿੱਤੇ ਜੀ। ਉਹਦਾ ਫਿਊਚਰ ਵੀ ਖਰਾਬ ਹੋ ਗਿਆ ਜੀ, ਕੈਰੀਅਰ ਸਾਰਾ ਗਿਆ, ਕਿਉਂਕਿ ਬੱਚਾ ਨਾ ਇੱਥੇ ਕੁਝ ਕਰਨ ਜੋਗਾ ਜੀ, ਨਾ ਉੱਥੇ ਕਰਨ ਜੋਗਾ ਕੁਝ, ਕਿਉਂਕਿ ਸਟੱਡੀ ਵੀਜ਼ਾ ਲਾਇਆ ਹੋਇਆ ਸੀਗਾ। ਹੁਣ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਜਦੋਂ ਕਿਹਾ ਕਿ ਨਹੀਂ ਬਣਦਾ ਤੁਹਾਡੇ ਕੋਲ, ਸਾਨੂੰ ਸਾਡੀ ਜਿਹੜੀ ਪੇਮੈਂਟ ਆ ਵਾਪਸ ਦੇ ਦਿਓ ਜਾਂ ਸਾਡੇ ਜਿਹੜੇ ਪ੍ਰੂਫ ਨੇ ਸਾਨੂੰ ਵਾਪਸ ਦੇ ਦਿਓ, ਕਿਉਂਕਿ ਡਾਕੂਮੈਂਟ ਸਾਰੇ ਇਹਨਾਂ ਕੋਲੇ ਹੁੰਦੇ ਆ ਜੀ।
ਕਿੰਨੀ ਦੇਰ ਹੋ ਗਈ ਪੇਮੈਂਟ ਦਿੱਤੇ ਨੂੰ?
ਬੰਦਾ ਫਸ ਜਾਂਦਾ ਜੀ, ਅੜੀ ਨੂੰ ਪੇਮੈਂਟ ਦੇਣੀ ਪੈਂਦੀ ਹੈ ਸਾਨੂੰ ਜੀ।
ਪੇਮੈਂਟ ਦਿੱਤੀ ਨੂੰ ਕਿੰਨੇ ਦਿਨ ਹੋ ਗਏ?
ਪੇਮੈਂਟ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਦਿੱਤੀ ਸੀਗੀ ਜੀ, ਹਾਲੇ ਤੱਕ ਕੋਈ ਹੱਲਾ ਆਇਆ ਨਹੀਂ ਗਿਆ ਜੀ।
ਤੇ ਤੁਸੀਂ ਕੰਪਲੇਂਟ ਦਾਇਰ ਨਹੀਂ ਕੀਤੀ?
ਮੈਂ ਕੰਪਲੇਂਟ ਕਮਿਸ਼ਨਰ ਸਾਹਿਬ ਤੇ ਕੰਪਲੇਂਟ ਵੀ ਦੇ ਕੇ ਆਇਆ ਸੀਗਾ ਜੀ। ਉੱਥੇ ਉਹਨਾਂ ਨੇ ਮਾਰਕ ਕਰਤੀ ਸੀ ਐਚ ਟੀ ਯੂਨਿਟ ਦੇ ਵਿੱਚ ਵੀ, ਉੱਥੇ ਵੀ ਇਹ ਆਏ ਨਹੀਂ ਗੇ। ਇਹਨਾਂ ਨੂੰ ਕੋਈ ਵੀ ਫੋਨ ਕਰਦਾ ਇਹ ਆਉਂਦੇ ਹੀ ਨਹੀਂ ਗੇ ਜੀ ਕਿਤੇ ਵੀ। ਹੁਣ ਕੋਰਟ 'ਚ ਵੀ ਸਾਡਾ ਕੇਸ ਚੱਲਦਾ ਜੀ, ਇਹਨਾਂ ਨੇ ਚੈੱਕ ਦਿੱਤੇ ਸਾਨੂੰ ਤਿੰਨ, ਉਹ ਵੀ ਬਾਉਂਸ ਕਰਾਤੇ ਜੀ। ਉਸ ਤੋਂ ਬਾਅਦ ਅਸੀਂ ਕੋਰਟ 'ਚ ਕੇਸ ਲਾਇਆ ਜੀ, ਕਿਉਂਕਿ ਤੁਹਾਨੂੰ ਵੀ ਪਤਾ ਜੀ ਚੈੱਕ ਦੀ ਬੁਨਿਆਦ ਥੋੜ੍ਹੀ ਹੁੰਦੀ ਹੈ, ਫਿਰ ਚੈੱਕ ਕੇਸ ਲਾਉਣਾ ਪੈਂਦਾ। ਇਹਨਾਂ ਕੋਲੇ ਆਉਂਦੇ ਸੀ, ਇਹ ਧਮਕੀਆਂ ਦੇ ਦਿੰਦੇ ਸੀ, ਚੱਲ ਜਾਓ ਤੁਸੀਂ ਜੋ ਕਰਨਾ ਕਰ ਲਓ, ਕੋਰਟ 'ਚ ਜਾਣਾ ਕੋਰਟ 'ਚ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ।
ਕੀ ਸਮਝਦੇ ਹੋ ਕਿ ਜਿਹੜੇ ਇਦਾਂ ਦੇ ਇਮੀਗ੍ਰੇਸ਼ਨ ਚੱਲਦੇ ਆ, ਜਿਹੜੇ ਠੱਗੀਆਂ ਠੋਰੀਆਂ ਕਰਦੇ ਆ, ਕੀ ਕਾਰਵਾਈ ਹੋਣੀ ਚਾਹੀਦੀ ਹੈ?
ਇਹਨਾਂ ਦੇ ਇਹੀ ਹੋਣੀ ਚਾਹੀਦੀ ਹੈ ਜੀ, ਪਹਿਲਾਂ ਤਾਂ ਸਾਡੀ ਜਿਹੜੀ ਪੇਮੈਂਟ ਫਸੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ। ਉਸ ਤੋਂ ਬਾਅਦ ਜੋ ਕਾਰਵਾਈ ਇਹਨਾਂ ਤੇ ਬਣਦੀ ਹੈ ਪ੍ਰਸ਼ਾਸਨ ਆਪਣੇ ਹਿਸਾਬ ਨਾਲ ਇਹਦੇ ਕਾਰਵਾਈ ਕਰਕੇ ਇਹਨਾਂ ਦੇ ਜਿਹੜੇ ਇਹੋ ਜਿਹੇ ਦਫ਼ਤਰ ਨੇ ਉਹ ਬੰਦ ਕੀਤੇ ਜਾਣ।
ਐਮਡੀ ਕੌਣ ਨੇ ਇਹਨਾਂ ਦੇ?
ਐਮ ਡੀ ਅਮਿਤ ਮਲਹੋਤਰਾ ਹੈ ਜੀ, ਵੀਨੂ ਮਲਹੋਤਰਾ ਹੈ ਮੈਨੇਜਰ। ਕਹਿੰਦੇ ਵੈਸੇ ਤਾਂ ਇਹ ਪਾਰਟਨਰਸ਼ਿਪ ਨੇ, ਭੈਣ ਭਾਈ ਨੇ ਦੋਨੋਂ।
ਜੀ
ਕਹਿੰਦੇ ਆ ਜੀ ਇਹ ਮੈਨੇਜਰ ਹੈ ਜੀ ਸਾਡੇ ਕੋਲ ਇਹ ਹੈ, ਪਰ ਵੀ ਇਹਨਾਂ ਨੇ ਹੁਣ ਇੱਕ ਹੋਰ ਖੋਲ੍ਹਿਆ ਹੋਇਆ ਜੀ ਦਫ਼ਤਰ, ਉਹ ਵੀ ਇਹਨਾਂ ਨੇ ਅਲੱਗ ਖੋਲ੍ਹਿਆ, ਪਤਾ ਨਹੀਂ ਉਹਦਾ ਲਾਇਸੈਂਸ ਹੈਗਾ ਕਿ ਨਹੀਂ ਹੈਗਾ, ਰੱਬ ਜਾਣਦਾ ਜੀ ਇਹਦਾ ਨਾਮ।
ਜੀ।
ਇਹਨਾਂ ਦਾ ਗਲੋਬਲ ਵੇ ਇਮੀਗ੍ਰੇਸ਼ਨ ਕਰਕੇ ਇੱਕ ਫਰਮ ਹੈ ਇੱਥੇ, ਉਹਨਾਂ ਨਾਲ ਇਹਨਾਂ ਦਾ ਕੁਝ ਐਲੀਗੇਸ਼ਨਸ ਨੇ ਜੀ ਉਹਨਾਂ ਦੇ ਅਗੇਂਸਟ ਇਸ ਰਿਗਾਰਡਿੰਗ।
ਸਰ, ਕਿੰਨੀ ਦੇਰ ਤੋਂ ਇਹ ਚੜੇ ਹੋਏ ਆ ਔਰ ਕਿੰਨਾ
ਤੇ ਇਹਨਾਂ ਦੀ ਮੰਗ ਕੀ ਹੈਗੀ ਹੈ?
ਤਕਰੀਬਨ ਡੇਢ ਦੋ ਘੰਟੇ ਹੋ ਚੱਲੇ ਨੇ ਜੀ, and we are in touch with them and hopefully ਜਲਦੀ ਪੋਜ਼ਿਟਿਵ ਰਿਜ਼ਲਟ will.
ਸਰ, ਇਸ ਤਰ੍ਹਾਂ ਦੇ ਜਿਹੜੇ ਇਮੀਗ੍ਰੇਸ਼ਨ ਵਾਲੇ ਹੈਗੇ, ਲਗਾਤਾਰ ਆਏ ਦਿਨ ਮਾਮਲੇ ਸਾਹਮਣੇ ਆਉਂਦੇ ਨੇ, ਤੇ ਤੁਹਾਨੂੰ ਨਹੀਂ ਲੱਗ ਰਿਹਾ ਕਿ ਇਹ ਇਹਨਾਂ ਦੇ ਉੱਤੇ ਕੋਈ ਠੱਲ ਪਾਣੀ ਚਾਹੀਦੀ ਹੈ?
ਜੀ ਇਹਨਾਂ ਦੇ ਉੱਤੇ ਬਿਲਕੁਲ ਜੀ ਠੱਲ ਜ਼ਰੂਰ ਪਾਈ ਦੀ ਹੈ। ਜਦੋਂ ਵੀ ਸਾਡੇ ਕੋਲ ਕੋਈ ਕੰਪਲੇਂਟ ਮਸੂਲ ਹੁੰਦੀ ਹੈ ਤਾਂ ਉਹਦੇ ਖਿਲਾਫ ਡਿਊ ਐਕਸ਼ਨ ਲਿੱਤਾ ਜਾਂਦਾ। ਬਹੁਤ ਸਾਰੇ ਪਰਚੇ ਹੋਏ ਵੀ ਨੇ ਇਹਨਾਂ ਦੇ ਖਿਲਾਫ ਔਰ ਬਹੁਤ ਸਾਰੇ ਜੋ ਹੈ ਇਹਨਾਂ ਦੀ ਅੰਡਰ ਇਨਵੈਸਟੀਗੇਸ਼ਨ ਵੀ ਨੇ ਇਹਨਾਂ ਦੇ ਕੇਸ। ਤਾਂ ਇਦਾਂ ਦੀ ਕੋਈ ਗੱਲ ਨਹੀਂ ਵੀ ਇਹਨਾਂ ਨੂੰ ਜੋ ਵੀ ਇਹਨਾਂ ਨੂੰ ਲਾਅ ਐਕਸ਼ਨ ਫੇਸ ਕਰਨਾ ਪਏਗਾ ਜੇ ਕਿਸੇ ਨਾਲ ਠੱਗੀ ਠੋਰੀ ਕਰਦੇ ਨੇ।
ਜੀ, ਇਹਨਾਂ ਦੇ ਲਾਇਸੈਂਸ ਵੀ ਨਹੀਂ ਹੁੰਦੇ ਦੇਖਿਆ ਜਾਂਦਾ।
ਸਰ, ਇਹ ਮੰਗ ਕੀ ਕਰ ਰਹੇ ਨੇ ਸਰ? ਇਹਨਾਂ ਦੀ ਬੇਸਿਕ ਮੰਗ ਕੀ ਹੈਗੀ ਹੈ?
ਇਹਨਾਂ ਦਾ ਜਦੋਂ ਵੀ ਕੋਈ ਵੀ ਅਸੀਂ ਪਰਚਾ ਜਾਂ ਇਹਨਾਂ ਦੇ ਖਿਲਾਫ ਇਨਕੁਆਇਰੀ ਵੈਰੀਫਾਈ ਕਰਦੇ ਹਾਂ ਤਾਂ ਪਹਿਲਾਂ ਇਹਨਾਂ ਦੇ ਲਾਇਸੈਂਸ ਦੀ ਵੈਰੀਫਿਕੇਸ਼ਨ ਜ਼ਰੂਰ ਹੁੰਦੀ ਹੈ।
ਸਰ, ਇਹਨਾਂ ਦੀ ਡਿਮਾਂਡ ਕੀ ਹੈ ਸਰ, ਜਿਹੜੇ ਉੱਪਰ ਚੜੇ ਹੋਏ?
ਤਾਂ ਡਿਮਾਂਡ ਇਹਨਾਂ ਦੀ ਇਹੀ ਹੈ ਵੀ ਸਾਡੇ ਐਲੀਗੇਸ਼ਨ ਤੇ ਐਕਟ ਕੀਤਾ ਜਾਵੇ, ਜੋ ਕਿ ਸਾਡੇ ਪੈਸੇ ਵਾਪਸ ਕੀਤੇ ਜਾਣ ਇਹਨਾਂ ਨੂੰ ਇਮੀਗ੍ਰੇਸ਼ਨ ਇੰਸਟੀਚਿਊਟ ਵੱਲੋਂ। ਤਾਂ ਉਹ ਵੀ ਇਹਨਾਂ ਨੂੰ ਇਹੀ ਸਾਡੀ ਅਪੀਲ ਹੈ ਕਿ ਅਸੀਂ ਸਾਰੇ ਐਲੀਗੇਸ਼ਨ ਜੋ ਇਹਨਾਂ ਦੇ ਪ੍ਰਾਇੋਰਟੀ ਬੇਸਿਸ ਤੇ ਵੈਰੀਫਾਈ ਕਰਕੇ ਇਹਨਾਂ ਦਾ ਜੋ ਬਣਦੀ ਕਾਰਵਾਈ ਹੈ ਡੈਫੀਨਿਟਲੀ ਕਰਾਵਾਂਗੇ।
ਸਰ, ਇਹ ਇੱਕ ਜਿਹੜੇ ਉੱਪਰ ਫੈਮਿਲੀ ਚੜੀ ਹੋਈ ਹੈ, ਉਹ ਤੋਂ ਇਲਾਵਾ ਹੋਰ ਵੀ ਲੋਕੀ ਥੱਲੇ ਪ੍ਰੋਟੈਸਟ ਕਰ ਰਹੇ ਨੇ ਆਪਣਾ?
ਮੈਂ ਜੀ ਮੈਂ ਫਿਲਹਾਲ ਮੈਨੂੰ ਨੋਟਿਸ 'ਚ ਆਇਆ ਵੀ ਕੁਝ ਹੋਰ ਵੀ ਇੱਕ ਦੋ ਲੋਕ ਆ, ਉਹਨਾਂ ਨੇ ਆ ਕੇ ਇੱਕ ਇਦਾਂ ਦਾ ਗੱਲ ਕਿਹਾ, ਬਟ ਹਲੇ ਸਾਡਾ ਫੋਕਸ ਫਿਲਹਾਲ ਇਸੇ ਫੈਮਿਲੀ ਤੇ ਹੈ। ਸਾਰਿਆਂ ਦੀ ਕੰਪਲੇਂਟਸ ਨੂੰ ਇਦਾਂ ਨਹੀਂ ਹੈ ਕਿ ਇੱਕ ਨੂੰ ਕੰਪਲੇਂਟ ਨੂੰ ਪਾਰਟਿਕੂਲਰਲੀ ਡੀਲ ਕੀਤਾ ਜਾਊਗਾ। ਜੋ ਬਹਿ ਕੇ ਇੱਕ ਪ੍ਰੋਪਰ ਤਰੀਕੇ ਨਾਲ ਸਾਰਿਆਂ ਦੀ ਕੰਪਲੇਂਟ ਵੈਰੀਫਾਈ ਕੀਤੇ ਜਾਣਗੇ। ਜਿਹੜੇ ਜਿਹੜੇ ਮਸਲੇ ਸਾਡੇ ਧਿਆਨ ਚ ਆਉਣਗੇ, ਐਸ ਪਰ ਲਾਅ ਜੋ ਐਕਸ਼ਨ ਬਣਦਾ ਹੋਏਗਾ
ਫਰਾਰ
ਸਰ, ਇਹਨਾਂ ਨੇ ਬੇਟਾ
ਡੈਫੀਨਿਟਲੀ।
ਵੀ ਹੋ ਚੁੱਕੇ ਨੇ।
ਭੇਜਣਾ ਸੀ, ਬੇਟੀ ਭੇਜਣੀ ਸੀ, ਕੀ ਕੀ ਹੈ ਪੂਰਾ ਪਤਾ ਲੱਗ ਪਾਇਆ ਗੱਲਬਾਤ ਕੀਤੀ ਸਰ?
ਉਹ ਅਸੀਂ ਅ, ਅਸੀਂ ਹਲੇ ਇਹਨਾਂ ਨੂੰ ਸਾਡਾ ਫੋਕਸ ਥੱਲੇ ਉਤਾਰ ਲਈਏ ਵੀ ਬਿਠਾ ਕੇ ਗੱਲ ਕਰਾਂਗੇ। ਇਸ ਲਈ ਅਸੀਂ ਹਲੇ ਡਿਟੇਲਸ ਕਿਹਨੂੰ ਕਿਸਨੇ ਜਾਣਾ ਸੀ, ਕੌਣ ਸੇ ਕੰਟਰੀ ਜਾਣਾ ਸੀ, I haven't gotten into that. ਤੇ ਮੈਂ ਇਹਨਾਂ ਨਾਲ ਸਾਰੀ ਗੱਲ ਅਸੀਂ ਬਿਠਾ ਕੇ ਜ਼ਰੂਰ ਕਰਾਂਗੇ।
ਸਰ, ਮਾਲਕਾਂ ਨਾਲ ਗੱਲ ਹੋਈ ਹੈ ਤੁਹਾਡੀ ਕੋਈ ਇਸ
ਮਾਲਕਾਂ ਨਾਲ ਮੈਂ ਹਲੇ ਪਰਸਨਲੀ ਗੱਲ ਨਹੀਂ ਕੀਤੀ ਹੈ ਜੀ, ਮੈਂ ਇਹਨਾਂ ਨਾਲ ਹੀ ਕੀਤੀ ਹੈ ਹਜੇ। ਮਾਲਕਾਂ ਨੂੰ ਫਿਰ ਵੀ ਜਦੋਂ ਅਸੀਂ, ਮੈਂ ਜਿਵੇਂ ਦੱਸਿਆ ਵੀ ਜੇ ਐਲੀਗੇਸ਼ਨ ਵੈਰੀਫਾਈ ਕਰਾਂਗੇ, ਇਹਨਾਂ ਨੂੰ ਆਰਾਮ ਨਾਲ ਬਿਠਾ ਕੇ ਇਹਨਾਂ ਦੀ ਸਾਰੀ ਗੱਲ ਸੁਣਾਂਗੇ ਐਂਡ ਮਾਲਕਾਂ ਨੂੰ ਵੀ ਬਿਠਾਵਾਂਗੇ, ਜੋ ਇਹਨਾਂ ਦੀ ਐਲੀਗੇਸ਼ਨ ਹੈ ਸਾਰੀ ਗੱਲ ਦੀ ਪੜਤਾਲ ਕਰਾਂਗੇ ਤੇ ਐਸ ਪਰ ਲਾਅ ਜੋ ਐਕਸ਼ਨ ਹੋਊਗਾ ਕਰਾਂਗੇ।
ਹੁਣ ਤੱਕ ਉਹ ਫਰਾਰ ਦੱਸੇ ਜਾ ਰਹੇ ਨੇ ਕਿ ਉਹ ਜਦੋਂ ਇਹ ਪਹੁੰਚੇ ਉੱਥੇ ਆਪਣੀ ਸ਼ਿਕਾਇਤ ਲੈ ਕੇ ਤਾਂ ਉੱਥੋਂ ਫਰਾਰ ਹੋ ਜਾਂਦੇ ਨੇ।
ਉਲਟਾ ਧਮਕੀਆਂ ਦਿੰਦੇ ਇਹਨਾਂ ਨੂੰ ਕੋਈ।
ਉਹ ਜੀ ਚੈੱਕ ਕਰਾਂਗੇ। ਫਰਾਰ ਮੈਨੂੰ ਨਹੀਂ ਲੱਗਦਾ ਵੈਸੇ ਵੀ ਕੋਈ ਫਰਾਰ ਵਾਲੀ ਗੱਲ ਹੈ, ਪਰ ਆਪਾਂ ਫਿਰ ਵੀ ਚਲੋ ਜੇ ਤੁਸੀਂ ਕਹਿ ਰਹੇ ਹੋ, ਇਹਨਾਂ ਦੇ ਜਿਹੜੇ ਵੀ ਵਰਕਰ ਹੈ ਜਾਂ ਕੋਈ ਵੀ ਮਾਲਕ ਹੈ, ਉਹ ਸਾਰੇ ਬੰਦੇ ਵੈਰੀਫਾਈ ਕਰਾਂਗੇ ਹਲੇ ਇੰਸਟੀਚਿਊਟ 'ਚ ਜਿਹੜਾ ਜਿਹੜਾ ਮੌਜੂਦ ਨੇ।
ਸਰ, ਕਿਹਾ ਜਾ ਰਿਹਾ ਵੀ ਲਾਇਸੈਂਸ ਰੀਨਿਊ ਕਰ ਦਿੰਦੇ ਆ, ਕੈਂਸਲ ਹੋ ਜਾਂਦਾ, ਫੇਰ ਰੀਨਿਊ ਕਰਾ ਲੈਂਦੇ ਆ ਇਹ।
ਲਾਇਸੈਂਸ ਜਿਹੜੀ ਰੀਨਿਊਅਲ ਦੀ ਪਾਰ ਹੈ ਜੀ, ਉਹ ਡੀਸੀ ਆਫਿਸ ਦੀ ਹੈ, ਉਸ ਤੇ ਮੈਂ ਕਮੈਂਟ ਨਹੀਂ ਕਰ ਸਕਦਾ। Thank you.